ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਚਾਲੇ ਪਾਉਣੇ ਸੀ ਨਾ, ਗੁਰੂ ਗੋਬਿੰਦ ਰਾਏ ਜੀ ਨਵਾਂ ਸਾਲਾਂ ਦੇ ਨੇ। ਆਖਣ ਲੱਗੇ ਗੋਬਿੰਦ ਰਾਏ ਜੀ, ਸਨਾਤਨ ਮਤ ਨੂੰ ਰੱਖਣ ਲਈ ਸਿਰ ਦੇਣਾ ਪੈਣਾ ਹੈ। ਤੇ ਗੋਬਿੰਦ ਰਾਏ ਜੀ ਕਹਿੰਦੇ ਜੀ, ਤੁਹਾਡੇ ਤੋਂ ਵੱਡਾ ਇਸ ਰੂਹੇ ਜ਼ਮੀਨ ਤੇ ਕੋਈ ਮੁਰਸ਼ਿਦ ਨਹੀਂ, ਸੀਸ ਦਓ, ਰੱਖਿਆ ਕਰੋ ਸਨਾਤਨ ਮਤ ਦੀ ਧਰਮ। ਗੁਰੂ ਤੇਗ ਬਹਾਦਰ ਸਾਹਿਬ ਅੱਗੋਂ ਆਂਦੇ ਨੇ, ਤੁਹਾਡੇ ਲਈ ਬੜਾ ਘਾਟੇ ਵੰਦਾ ਸੌਦਾ ਹੈ ਗੋਬਿੰਦ ਰਾਏ ਜੀ, ਤੁਸੀਂ ਯਤੀਮ ਹੋ ਜਾਣਾ ਹੈ। ਗੁਰੂ ਗੋਬਿੰਦ ਰਾਏ ਜੀ ਨੇ ਇਹ ਬਚਨ ਆਖਿਆ, ਆਜ ਇਹ ਘਾਟੇ ਬੰਦਾ ਸੌਦਾ ਨਹੀਂ ਹੈ, ਜੇ ਮੇਰੇ ਯਤੀਮ ਹੋਇਆਂ ਤੁਹਾਡੇ ਸਿਰ ਦਿੱਤਿਆਂ ਭਾਰਤ ਵਰਸ਼ ਦੇ ਲੱਖਾਂ ਬੱਚੇ ਯਤੀਮ ਹੋਣੋਂ ਬਚ ਜਾਣ ਤੇ ਇਹ ਸੌਦਾ ਫਾਇਦੇਵੰਦਾ ਹੈ।